ਕੀ ਨਾਮ ਆ ਬਾਈ ਤੁਹਾਡਾ?
ਸੁਖਮੰਦਰ ਸਿੰਘ ਆ ਜੀ।
ਕਿੱਥੋਂ ਆਏ, ਕਿੱਥੇ ਜਾਣਾ?
ਅਸੀਂ ਬਾਘੇ ਪੁਰਾਣੇ ਤੋਂ ਆਏ ਸੀਗੇ ਜੀ।
ਅੱਛਾ, ਇਹ
ਬਾਘੇ ਪੁਰਾਣੇ ਹੀ ਜਾਣਾ ਜੀ ਵਾਪਸ।
ਬਾਘੇ ਪੁਰਾਣੇ ਜਾਣਾ।
ਹਾਂ, ਬਹੁਤ ਸੁਬਾਹ ਦੇ ਚੱਲੇ ਆ ਜੀ।
ਇੱਕ ਧੁੰਦ ਅੱਜ ਧੁੰਦ ਅੱਜ ਬਹੁਤ ਆ, ਕਿੰਨੀ ਕੁ ਸਮੱਸਿਆ ਆ ਰਹੀ ਹੈ?
ਸਮੱਸਿਆ ਬਹੁਤ ਹੈ ਜੀ, ਧੁੰਦ ਬਹੁਤ ਜ਼ਿਆਦਾ ਹੈ।
ਇਸ ਟਾਈਮ ਔਖਾ ਹੁੰਦਾ ਉਹ ਡਰਾਈਵਰੀ ਚਲਾਉਣਾ।
ਹਾਂ ਹਾਂ, ਔਖਾ ਹੁੰਦਾ ਜੀ, ਪੂਰਾ ਹੀ ਔਖਾ ਹੈ, ਬਹੁਤ ਔਖਾ ਜੀ।
ਇੱਕ ਲੋਕ ਨਾ ਗੱਡੀਆਂ ਦੇ ਨਾਲ ਗੱਡੀਆਂ ਜੋੜੀ ਰੱਖਦੇ ਆ, ਲੱਗਦਾ ਥੋੜਾ ਜਿਹਾ ਗੈਪ ਰੱਖਣਾ ਚਾਹੀਦਾ।
ਚਾਹੀਦਾ ਜੀ, ਬ੍ਰੇਕ ਪੈ ਜਾਂਦੇ ਕਈ ਵਾਰੀ ਇੱਕੇ ਦਮ, ਦੂਰ ਰੱਖਣਾ ਚਾਹੀਦਾ ਵਾ।
ਇੱਕ ਛੋਟੇ ਵਹੀਕਲ ਆ, ਜਿਵੇਂ ਮੋਟਰਸਾਈਕਲ ਆ, ਉਹ ਵੀ ਕਈ ਵਾਰੀ ਰੋਡ ਦੇ ਉੱਪਰ ਚਲਾ ਲੈਂਦੇ ਆ, ਉਹਨੂੰ ਸਾਈਡ ਤੇ ਚਲਾਉਣਾ ਚਾਹੀਦਾ ਧੁੰਦ 'ਚ ਹਨਾ।
ਹਾਂਜੀ, ਸਾਈਡ ਤੇ ਚਲਾਉਣਾ ਚਾਹੀਦਾ ਜੀ। ਕਈ ਵਾਰੀ ਮੋਬਾਈਲ ਤੇ ਵੀ ਲੱਗ ਜਾਂਦੇ ਆ ਜੀ, ਉਹ ਮਗਰ ਦੇਖਦੇ ਹੀ ਨਹੀਂ, ਹਾਰਨ ਵੀ ਨਹੀਂ ਸੁਣਦੇ ਗੱਡੀ ਦਾ।
ਇੱਕ ਕੀ ਕਾਰਨ ਆ, ਜਦੋਂ ਕੋਈ ਵੀ ਘਟਨਾ ਹੋ ਜਾਵੇ ਵੱਡੀ ਗੱਡੀ ਵਾਲੇ ਦਾ ਕਸੂਰ ਮੰਨੇ ਆ,
ਹਾਂ, ਮੰਨਦੇ ਜੀ, ਕਹਿੰਦੇ ਤੇ ਐਵੇਂ ਆ।
ਕੀ ਕਾਰਨ ਹੈ ਇਹ?
ਕਾਰਨ ਕੀ ਹੁਣ ਦੱਸ ਕੇ ਤੁਹਾਨੂੰ, ਆਹ ਗੱਡੀ ਉਹਨਾਂ ਨੇ ਵੱਡੀ ਦੇਖ ਲੈਣੀ, ਕੋਈ ਵੀ ਜਾ ਰਿਹਾ ਵੱਡੀ ਦੇਖ ਲੈਂਦਾ ਗੱਡੀ, ਠੀਕ ਆ, ਗਲਤੀ ਨਹੀਂ ਦੇਖਦੇ ਵੀ ਕਿਹਦੀ ਆ, ਇਹ ਚੀਜ਼ ਦੀ ਸਮੱਸਿਆ ਨਹੀਂ ਸੋਚਦਾ ਕੋਈ।
ਹਾਂ, ਸਰਕਾਰ ਵੀ ਜੇ ਕੋਈ ਵਿੱਚ ਆ ਕੇ ਵੀ ਤੁਹਾਡੇ ਵੱਜੇ, ਪਰਚਾ ਗੱਡੀ ਤੇ ਦੇ ਦਿੰਦੇ।
ਗੱਡੀ ਤੇ ਗੱਡੀ ਨੂੰ ਕਹਿੰਦੇ
ਲੱਗਦਾ ਵੀ ਇਸ ਤੇ ਵਿੱਚ ਦੇਖਣਾ ਚਾਹੀਦਾ ਸਰਕਾਰ ਨੂੰ ਜਿਹਦਾ ਕਸੂਰ ਆ।
ਸਾਰੇ ਦੇਖਣਾ ਚਾਹੀਦਾ ਜੀ।
ਕਿਹੜੀਆਂ ਕਿਹੜੀਆਂ ਸਮੱਸਿਆ ਆਉਂਦੀਆਂ ਤੁਹਾਨੂੰ ਜੀ ਲੋਕਾਂ ਤੋਂ ਪਰੇਸ਼ਾਨੀ ਡਰਾਈਵਰ ਵੱਡੀਆਂ ਗੱਡੀਆਂ ਵਾਲਿਆਂ ਨੂੰ?
ਵੱਡੀਆਂ ਗੱਡੀਆਂ ਵਾਲਿਆਂ ਨੂੰ ਜੀ ਇਹੀ ਆ, ਮੇਰੀ ਗੱਲ ਸੁਣੋ, ਹੁਣ ਮੰਨ ਕੇ ਚੱਲੋ ਗੱਡੀ ਲੋਡ ਆ, ਅਸੀਂ ਰੋਡ ਤੇ ਜਾਂਦੇ ਆ, ਠੀਕ ਆ ਜੀ, ਰੋਡ ਤੇ ਜਾਂਦੇ ਆ, ਪਤਾ ਨਹੀਂ ਤੇ ਕਦੋਂ ਧਰਨਾ ਲੱਗ ਜਾਂਦਾ। ਜੇ ਅਸੀਂ ਪਾਸੇ ਦੀ ਜਾਂਦੇ ਆ, ਕਿਸੇ ਦੇ ਵਾਹਨ 'ਚ ਗੱਡੀ ਦਬ ਗਈ ਜਾਂ ਡਿੱਗ ਪਈ, ਉਹ ਸਾਥੋਂ ਅੱਗੇ 30,000 ਰੁਪਇਆ ਲਿਆ ਸੀ।
ਇੱਕ ਧਰਨਿਆਂ ਕਾਰਨ ਵੀ ਪਰੇਸ਼ਾਨੀ ਆਉਂਦੀ ਹੈ, ਧਰਨੇ ਲੱਗੇ ਹੁੰਦੇ ਨੇ
ਧਰਨੇ ਤਾਂ ਹੁੰਦੀ ਹੈ ਜੀ ਪੂਰੀ, ਵੱਡੇ ਰੋਡ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ।
ਤੇ ਲੋਡ ਗੱਡੀ ਨੂੰ ਪਿੰਡਾਂ ਵਿੱਚ ਦੀ ਟਰੱਕ।
ਪਿੰਡਾਂ ਵਿੱਚ ਹੀ ਜਾਂਦੇ ਆ ਤਾਂ ਕੋਈ ਕਿਸੇ ਦੀ ਤਾਰ ਟੁੱਟ ਗਈ, ਉਹ ਵੀ ਗਲ ਪੈ ਜਾਂਦਾ ਸਾਡੇ। ਜੇ ਕੋਈ ਮੋਟਰਸਾਈਕਲ ਲਾਂਘਾ ਨਹੀਂ ਮਿਲਿਆ, ਉਹ ਵੀ ਸਾਡੇ ਗਲ ਪੈ ਜਾਂਦਾ।
ਇੱਕ ਡਰਾਈਵਰ ਆ ਜਿਹਦੇ ਸਿਰ ਤੇ ਇੰਨਾ ਕਾਰੋਬਾਰ ਚੱਲਦਾ, ਉਹਦੀ ਕਦਰ ਨਹੀਂ ਕੀਤੀ ਜਾਂਦੀ, ਕੀ ਕਾਰਨ ਮੰਨਦੇ ਹੋ?
ਸਮੱਸਿਆ ਬਹੁਤ ਆਈ ਸਾਨੂੰ। ਨਹੀਂ ਜੀ, ਕਦਰ ਨਹੀਂ ਕਰਦੇ, ਕਦਰ ਤਾਂ ਕੋਈ ਨਹੀਂ ਕਰਦਾ, ਸਰਕਾਰ ਵੀ ਨਹੀਂ ਕਰ ਰਹੀ।
ਜਿੰਨੇ ਆਮ ਲੋਕ ਵੀ ਨਹੀਂ ਕਰਦੇ, ਡਰਾਈਵਰ ਨੂੰ ਚੰਗਾ ਨਹੀਂ ਸਮਝਿਆ
ਨਹੀਂ ਸਮਝਦੇ, ਨਹੀਂ ਸਮਝਦੇ।
ਲੱਗਦਾ ਵੀ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ।
ਚਾਹੀਦੀ ਤਾਂ ਹੈਗੀ ਆ, ਪਰ ਉਹ ਸੋਚ ਨਹੀਂ ਰਹੇਗੇ। ਉਹ ਤਾਂ ਮਾੜਾ ਜਿਹਾ ਬੋਲ ਪਿਆ ਰੋਡ ਤੇ, ਬਾਈ ਸਾਈਡ ਤੇ ਕਰ, ਤੈਨੂੰ ਨਹੀਂ ਦੀਂਦਾਗਾ, ਆਹ ਗੱਲ ਪੁੱਛਣਗੇ ਸਾਨੂੰ ਵੀ ਤੈਨੂੰ ਨਹੀਂ ਦੀਂਦਾ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਵੱਡੀ ਗੱਡੀ ਆ। ਸਮੱਸਿਆ ਇਹ ਪੈਂਦੀ ਆ।
ਕੀ ਨਾਮ ਹੈ ਬਾਈ?
ਸਤਪਾਲ ਸਿੰਘ ਜੀ।
ਕਿੱਥੋਂ ਲੈ ਕੇ ਆਏ ਦੁੱਧ, ਕਿੱਥੇ ਲਿਜਾਣਾ?
ਬਲਾੜ ਮਹਿਮੇ ਤੋਂ ਆਏ ਆ ਜੀ, ਬਠਿੰਡੇ ਦੁੱਧ ਲੈ ਕੇ ਜਾਣਾ।
ਇਹ ਧੁੰਦ ਪੈਣੀ ਹੈ ਜਿਵੇਂ ਅੱਜ ਸ਼ੁਰੂ ਹੋ ਗਈ ਆ, ਬਹੁਤ ਜ਼ਿਆਦਾ ਧੁੰਦ ਪੈਣੀ, ਕਿੰਨੀ ਕੁ ਸਮੱਸਿਆ ਆਉਂਦੀ ਹੈ?
ਪੂਰੀ ਸਮੱਸਿਆ ਆਉਂਦੀ ਹੈ ਬਈ ਧੁੰਦ ਦੀ।
ਜਿਵੇਂ ਆਮ ਦਿਨਾਂ 'ਚ ਅਸੀਂ ਟਾਈਮ ਨਾਲ ਚਲੇ ਜਾਂਦੇ ਸੀ, ਲੇਟ ਆਉਂਦੇ ਸੀ।
ਬਈ ਬਹੁਤ ਟਾਈਮ ਲੱਗਦਾ ਗਾ, ਘੰਟਾ ਆਉਣ ਦਾ ਬਰਬਾਦ ਹੋ ਜਾਂਦਾ, ਘੰਟਾ ਜਾਣ ਦਾ ਬਰਬਾਦ ਹੋ ਜਾਂਦਾ।
ਇੱਕ ਕੀ ਕਾਰਨ ਮੰਨਦੇ ਹੋ ਦੋਧੀਆਂ ਤੇ ਲੋਕਾਂ 'ਚ ਡਰ ਬਣਿਆ ਹੋਇਆ ਵੀ ਯਾਰ ਪਾਣੀ ਪਾ ਦੇਣਗੇ, ਮਿਲਾਵਟ ਵਾਲਾ ਤੇ ਹੈ ਸੱਚਾਈ ਕੀ ਹੈ ਇਹ?
ਨਹੀਂ ਬਈ, ਸਾਨੂੰ ਤਾਂ ਮਿਲਾਵਟ ਮਲੂਵਟ ਦਾ ਪਤਾ ਨਹੀਂ, ਆਪਣੇ ਤਾਂ ਆਪਦੇ ਪਸ਼ੂ ਰੱਖੇ ਆ, ਅਸੀਂ ਤਾਂ ਆਪਦਾ ਚੋ ਕੇ ਤੇ ਆਪਦਾ ਪਾਏ ਨੇ। ਸ਼ੁਰੂ ਤੋਂ ਮੈਨੂੰ 25 ਸਾਲ ਹੋ ਗਏ ਕੰਮ ਕਰਦੇ ਨੂੰ, ਨਾ ਬਾਹਰੋਂ ਲਿਆਂਦਾ ਤੇ ਨਾ ਬਾਹਰੋਂ ਪਾਇਆ। ਚੱਕਿਆ ਤਾਂ ਵਿਸ਼ਵਾਸ ਵਾਲੇ ਘਰੋਂ ਚੱਕਿਆ, ਆਮ ਦੁੱਧ ਚੱਕਿਆ।
ਇੱਕ ਦੁੱਧ ਇਹੋ ਜਿਹੀ ਚੀਜ਼ ਆ ਵੀ ਜਿਹੜਾ ਲੋਕਾਂ ਦੇ ਘਰੇ ਜਾ ਕੇ ਪਾਉਂਦੇ ਆ, ਫਿਰ ਵੀ ਲੋਕ ਨਫ਼ਰਤ ਕਰਦੇ ਆ। ਹਾਲਾਂਕਿ ਜੇ ਸ਼ਰਾਬ ਦੀ ਗੱਲ ਕੀਤੀ ਜਾਵੇ, ਉਹ ਲੈਣ ਜਾਂਦੇ ਆ ਤੇ ਨਖਰਾ ਵੀ ਕੋਈ ਨਹੀਂ ਕਰਦੇ।
ਉਹਦਾ ਤਾਂ ਬਈ ਜਿਹੇ ਜੀ ਮਰਜ਼ੀ ਫੜਾ ਦੇਣ, ਉਹੀ ਜੀ ਲੈ ਕੇ ਗਾਹੀਂ ਤੁਰ ਪੈਂਦੇ ਆ। ਉਹਦਾ ਨਹੀਂ ਕੋਈ ਪੁੱਛਦਾ ਵੀ ਕੀ ਹੈ ਤੇ ਕੀ ਨਹੀਂ ਹੈਗਾ ਗਾ।
ਸੋ ਬਹੁਤ ਵਾਰੀ ਪਰੇਸ਼ਾਨੀ ਆਉਂਦੀ ਆ ਹਨਾ ਲੋਕਾਂ ਨੂੰ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਬਈ, ਪਸ਼ੂ ਬਹੁਤ ਮਹਿੰਗਾ, ਦਾਣਾ ਬਹੁਤ ਮਹਿੰਗਾ, ਦੁੱਧ ਦੀ ਕੀਮਤ ਪੂਰੀ ਮਿਲਦੀ ਨਹੀਂ।
ਲੋਕ ਜਦੋਂ ਆਮ ਘਰਾਂ 'ਚ ਪਾਉਂਦੇ ਆ, ਕਈ ਵਾਰੀ ਹਟ ਵੀ ਜਾਂਦੇ ਕਿ ਇਸ ਤਰ੍ਹਾਂ ਦੇ ਗੱਲਾਂ ਕਰਦੇ ਨੇ ਆਮ ਲੋਕ, ਜਿਹੜੇ ਜਿਵੇਂ ਆਪਾਂ ਸੁਣਨ ਨੂੰ ਹੁੰਦਾ ਵੀ ਮਿਲਾਵਟ ਵਾਲੇ,
ਮੈਨੂੰ ਤਾਂ 24-25 ਸਾਲ ਹੋ ਗਏ ਉਹੀ ਘਰਾਂ 'ਚ ਤੁਰਿਆ ਫਿਰਦਾ ਬਈ, ਨਵਾਂ ਤਾਂ ਕੋਈ ਆ ਜਾਂਦਾ ਟਿਕ ਜਾਂਦਾ, ਪੁਰਾਣੇ ਤਾਂ ਕੋਈ ਟੁੱਟਾ ਟੱਟ ਤਾਂ ਹੈ ਨਹੀਂ ਆਪਣੇ ਨਾਲ ਘਰ।
ਜਿਹੜੇ ਪੁਰਾਣੇ ਲੱਗੇ ਉਹ ਲੱਗੇ ਹੋਏ
ਉਹੀ ਤੁਰੇ ਆਉਂਦੇ ਜੀ, ਉਹੀ 20-25 ਸਾਲ ਹੋ ਗਏ।
ਤੇ ਧੁੰਦ ਦੇ ਕਾਰਨ ਫਿਰ ਕਿੰਨੀ ਕੁ ਸਮੱਸਿਆ ਹੁੰਦੀ ਆ? ਕਿੰਨੇ ਕੁ ਵਜੇ ਚੱਲਦੇ ਹੋ ਤੇ ਕਿੰਨੇ ਕੁ ਵਜੇ ਜਾ ਕੇ ਘਰਾਂ 'ਚ ਪਾਉਂਦੇ ਹੋ?
ਜਿਹਦਾ ਬਈ ਸਾਫ ਮੌਸਮ ਹੋਵੇ ਤਾਂ 8 ਵਜੇ ਚੱਲ ਪੈਂਦੇ ਘਰੋਂ, 7:30 ਚੱਲ ਪਏ, 8 ਚੱਲ ਪਏ। ਹੁਣ ਪਸ਼ੂਆਂ 'ਚ ਕਵੇਲਾ ਵੀ ਹੋ ਜਾਂਦਾ ਠੰਡ 'ਚ। ਸਮੱਸਿਆ ਸ਼ੁਰੂ ਤੋਂ ਹੀ ਆਉਂਦੀ ਹੈ, ਉੱਠਣ ਤੋਂ ਲੈ ਕੇ ਜਿੰਨਾ ਚਿਰ ਕੰਮ ਮੁੱਕਦਾ ਨਹੀਂ ਉੱਥੋਂ ਤੱਕ ਹੀ।
ਕਿਹੜੀਆਂ ਕਿਹੜੀਆਂ ਸਮੱਸਿਆ ਪੂਰੀ, ਜਿਹੜੀ ਮੇਨ ਸਮੱਸਿਆ ਕਿਹੜੀਆਂ?
ਮੇਨ ਸਮੱਸਿਆ ਤਾਂ ਇਹ ਹੈ, ਮੌਸਮ ਸਾਫ਼ ਹੋਵੇ, ਟਾਈਮ ਨਾਲ ਉੱਠ ਖੜੀਏ, ਟਾਈਮ ਨਾਲ ਧਾਰਾਂ ਚੋਲੀਏ, ਕੰਮ ਨਿਬੇੜ ਲਈਏ, ਟਾਈਮ ਨਾਲ ਸਪਲਾਈ ਦੇ ਦਈਏ, ਟਾਈਮ ਨਾਲ ਘਰੇ ਮੁੜ ਜਾਈਏ। ਠੀਕ ਹੈ, ਜਦੋਂ ਹੁਣ ਮੰਨ ਲਓ ਧੁੰਦ ਪਈ ਜਾਂਦੀ ਹੈ, ਪਹਿਲਾਂ ਤੜਕੇ ਨਹੀਂ ਉੱਠਿਆ ਜਾਂਦਾ, ਹੌਲੀ ਹੌਲੀ ਉੱਠਦਾ, ਮੁੜ ਕੇ ਕੰਮ ਨਹੀਂ ਨਿਬੜਦਾ ਗਾ। ਘੰਟਾ ਰਾਹ ਚ ਆਉਂਦਿਆਂ ਦਾ ਵੱਧ ਲੱਗਦਾ, ਘੰਟਾ ਜਾਂਦਾ ਦਾ ਵੱਧ ਲੱਗਦਾ। 25 ਕਿਲੋਮੀਟਰ ਦੂਰ ਹੈ ਪਿੰਡ ਇੱਥੋਂ ਆਪਣਾ।
ਲੇਟ ਹੋਣ ਤੇ ਬੋਲਦੇ ਤੇ ਨਹੀਂ ਗ੍ਰਾਹਕ ਫਿਰ?
ਨਹੀਂ, ਗਾਹਕ ਨਹੀਂ ਕੋਈ ਕੁਛ ਕਹਿੰਦਾ ਹੈਗਾ, ਸਮਝਦੇ ਆ ਮਜਬੂਰੀ ਵੀ ਕੀ ਕਰਨ।
ਇੱਕ ਆਵਾਜਾਈ 'ਚ ਤਾਂ ਨਹੀਂ ਕੋਈ ਸਮੱਸਿਆ ਹੁੰਦੀ, ਜਿਵੇਂ ਰਾਹ ਨੂੰ ਲੈ ਕੇ ਜਾਂ ਵੱਡੀਆਂ ਗੱਡੀਆਂ ਵਾਲੇ, ਛੋਟੀਆਂ?
ਪੂਰੀ ਆਉਂਦੀ ਹੈ ਜੀ, ਡਰ ਲੱਗਦਾ ਵੀ ਕਿਤੇ ਵਿੱਚ ਨਾ ਵੱਜ ਗਏ। ਪੂਰੀ ਆਉਂਦੀ ਹੈ।
ਇੱਕ ਲੋਕ ਤੁਸੀਂ ਵੀ ਦੇਖੋ, ਕਿਉਂਕਿ ਤੁਸੀਂ ਰੋਜ਼ ਚਲਾਉਂਦੇ ਹੋ, ਕਈ ਲੋਕ ਨਾ ਫੁੱਲ ਬੀਮ ਤੇ ਲਾਈਟਾਂ ਛੱਡ ਦਿੰਦੇ ਨੇ ਜਦੋਂ ਕਿ ਲੋੜ ਨਹੀਂ ਹੁੰਦੀ ਹੈ ਨਾ।
ਉਹ ਬਹੁਤ ਔਖਾ ਹੁੰਦਾ ਜੀ, ਉਹਦਾ ਬਹੁਤ
ਲੱਗਦਾ ਧਿਆਨ ਰੱਖਣਾ ਚਾਹੀਦਾ ਨਾ।
ਪੂਰਾ ਰੱਖਣਾ ਚਾਹੀਦਾ ਜੀ। ਕਈ ਤਾਂ ਲਾਈਟਾਂ ਹੀ LED ਇਹੋ ਜਿਹੀਆਂ ਆਈਆਂ, ਸਾਹਮਣੇ ਦਿਖਣੀ ਕੁਛ ਨਹੀਂ ਦਿੰਦੀਆਂ। ਛੋਟੀ ਗੱਡੀ ਹੈ, ਛੋਟਾ ਵਹੀਕਲ, ਉਹਨੂੰ ਪਤਾ ਹੀ ਲੱਗਦਾ ਮੂਹਰੇ ਕੀ ਜਾਂਦਾ ਹੈਗਾ।
ਬਾਰਿਸ਼ ਹੋ ਜਾਏ।
ਕੀ ਕਹਿਣਾ ਚਾਹੁੰਦੇ ਜਿਵੇਂ ਅੱਜ ਧੁੰਦ ਬਹੁਤ ਜ਼ਿਆਦਾ ਹੋ ਰਹੀ ਹੈ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ?
ਦੇਖੋ, ਸਮੱਸਿਆ ਹਾਲ ਤਾਂ ਕਾਫੀ ਸਮੱਸਿਆ ਤਾਂ ਆ ਰਹੀ ਹੈ, ਕਿਉਂਕਿ ਧੁੰਦ ਇੱਕੋ ਦਮ ਪੈ ਗਈ ਹੈ ਤੇ ਆਮ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਜਿਨ੍ਹਾਂ ਨੂੰ ਰੂਟੀਨ ਤੇ ਕੰਮ ਜਾਂਦਾ ਹੈ, ਉਹਨਾਂ ਨੂੰ ਬੜੀ ਪਰੇਸ਼ਾਨੀ ਤਾਂ ਹੁੰਦੀ ਹੈ ਨਾ ਇਸ ਚੀਜ਼ ਦੀ। ਸੋ ਧੁੰਦ ਕਰਕੇ ਦਿੱਕਤ ਬਹੁਤ ਹੈ। ਮੈਂ ਇਹ ਸਭ ਨੂੰ ਲੋਕਾਂ ਨੂੰ ਰਿਕਵੈਸਟ ਕਰੂੰਗਾ ਕਿ ਪਲੀਜ਼ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ, ਵੱਡਿਆਂ ਦਾ ਖਿਆਲ ਰੱਖੋ, ਆਪਣੇ ਗਰਮ ਕੱਪੜੇ ਪਾ ਕੇ ਨਿਕਲੋ, ਕਿਉਂਕਿ ਠੰਡ ਹੈ, ਮੁੜ ਕੇ ਬੰਦਾ ਬਿਮਾਰ ਹੋ ਜਾਏਗਾ ਬੰਦਾ।
ਇੱਕ ਵੱਡੀਆਂ ਗੱਡੀਆਂ ਵਾਲੇ ਜਿਵੇਂ ਸਾਈਡ ਤੇ ਸ਼ਹਿਰ ਦੇ ਵਿੱਚ ਚੱਲ ਜਾਂਦਾ, ਬਾਹਰ ਕਈ ਵਾਰੀ ਜਗ੍ਹਾ ਰਸਤਾ ਨਹੀਂ ਹੁੰਦੇ ਜਾਂ ਲਾਈਟਾਂ ਨਹੀਂ ਹੁੰਦੀਆਂ, ਲੱਗਦਾ ਵੀ ਲਾਈਟਾਂ ਲੂਟਾਂ ਵੀ ਲਾ ਕੇ ਰੱਖਣੀਆਂ ਚਾਹੀਦੀਆਂ।
ਹਾਂਜੀ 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 ਬਿਲਕੁਲ ਜੀ, ਬਿਲਕੁਲ। ਵੱਡੀ ਗੱਡੀ ਉਹਨੂੰ ਚਾਹੀਦਾ ਕਿ ਉਹ ਪ੍ਰੋਪਰ ਡਿੱਪਰ ਲਗਾ ਕੇ ਰੱਖਣ ਤਾਂ ਕਿ ਸਾਹਮਣੇ ਵਹੀਕਲ ਨੂੰ ਵੀ ਨਜ਼ਰ ਆਵੇ, ਵਿਜ਼ੀਬਿਲਟੀ ਹੋਵੇ, ਕਿਉਂਕਿ ਧੁੰਦ ਹੈ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ।
ਇੱਕ ਕਈ ਵਾਰੀ ਨਾ ਆਪਾਂ ਦੇਖਿਆ ਵੀ ਜਮਾ ਬਿਲਕੁਲ ਨਾਲ ਨਾਲ ਗੱਡੀਆਂ ਲਾ ਕੇ ਰੱਖਦੇ ਆ, ਜਦੋਂ ਅੱਗੇ ਵਾਲਾ ਬ੍ਰੇਕ ਮਾਰਦਾ ਤੇ ਸਾਰੀਆਂ ਭਿੜਦੀਆਂ, ਲੱਗਦਾ ਉਹਦੇ 'ਚ ਗੈਪ ਬਣਾ ਕੇ ਰੱਖਣਾ ਚਾਹੀਦਾ।
ਬਿਲਕੁਲ ਗੈਪ ਲੱਗ, ਕਿਉਂਕਿ ਪਤਾ ਕਿਉਂ ਜੀ, ਮੰਨ ਲਓ ਸਪੋਜ਼ ਜੇ ਗੈਪ ਨਹੀਂ ਹੈ ਤਾਂ ਅੱਗੇ ਕਿਸੇ ਬ੍ਰੇਕ ਮਾਰਤੀ, ਨਾਲ ਨਾਲ ਗੱਡੀ ਦਾ ਐਕਸੀਡੈਂਟ ਹੋਏਗਾ, ਨੁਕਸਾਨ ਹੋਏਗਾ, ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਸੋ ਇਸ ਕਰਕੇ ਸਭ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਤਾਂ ਕਿ ਥੋੜਾ ਗੈਪ ਨਾ ਰੱਖੋ, ਤਾਂ ਕੀ ਹੈ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ।
ਇੱਕ ਮੋਬਾਈਲ ਫੋਨ ਨੂੰ ਵੀ ਲੈ ਕੇ ਬੜਾ ਧੁੰਦ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚੜ੍ਹ ਕੇ ਵੀ ਮੋਬਾਈਲ ਫੋਨ ਨੂੰ ਲੈ ਕੇ ਜਾਂਦੇ ਆ, ਕਿਵੇਂ ਦੇਖਦੇ ਹੋ?
ਨਹੀਂ, ਉਹ ਵੀ ਬਹੁਤ ਗਲਤੀ ਗੱਲ ਹੈ। ਦੇਖੋ, ਜਦੋਂ ਤੁਸੀਂ ਯਾਤਰਾ ਕਰਦੇ ਹੋ, ਤੁਸੀਂ ਪ੍ਰੋਪਰ ਫੋਨ ਨਾ ਯੂਜ਼ ਕਰੋ, ਕਿਉਂਕਿ ਫੋਨ ਤੁਹਾਡਾ ਧਿਆਨ ਹੋਰ ਪਾਸੇ ਹੁੰਦਾ ਹੈ, ਅੱਗੇ ਕੋਈ ਵਹੀਕਲ ਆ ਜੇ, ਨਾਲੇ ਆਪਦਾ ਨੁਕਸਾਨ ਨਾਲੇ ਅਗਲੇ ਦਾ ਨੁਕਸਾਨ। ਸੋ ਇਸ ਕਰਕੇ ਬੈਟਰ ਹੈ ਕਿ ਤੁਸੀਂ ਇੱਕ ਜਗ੍ਹਾ ਰੋਕ ਕੇ ਫੋਨ ਸੁਣ ਲਓ ਤੇ ਯਾਤਰਾ ਦੌਰਾਨ ਤੁਸੀਂ ਫੋਨ ਨਾ ਯੂਜ਼ ਕਰੋ।